ਭੈਣੇ, ਸਿੱਖਾਂ ਦੇ ਪਰਿਵਾਰ ਚ ਜੰਮੀ ਹੋ?
ਹਾਂਜੀ ਵੀਰੇ।
ਤੁਹਾਨੂੰ ਇਹ ਪਤਾ ਦਿਨ ਕਿਹੜੇ ਚੱਲੀ ਜਾਂਦੇ ਆ?
ਹਾਂਜੀ ਵੀਰੇ।
ਸਾਹਿਬਜ਼ਾਦਿਆਂ ਦੇ ਦਿਨਾਂ ਸੀ, ਦਿਨਾਂ ਦੇ ਆਪਾਂ ਗਾਉਣ ਵਜਾਉਣ ਕਦੇ ਨਾ ਕੋਈ ਚੰਗੀ ਗੱਲ ਹੈ?
ਕਿੱਡੀਆਂ ਕੁਰਬਾਨੀਆਂ ਕੀਤੀਆਂ ਭੈਣੇ ਉਹਨਾਂ ਨੇ ਆਪਣੇ ਵਾਸਤੇ। ਇੱਥੇ ਨਹੀਂ ਇਹ ਕੰਮ ਚੱਲੂਗਾ ਭੈਣ ਮੇਰੀ,
ਇੱਥੇ ਨਹੀਂ,
ਇੱਥੇ ਅੰਦਰ ਲਾ ਲਓ ਆਪਦਾ।
ਠੀਕ ਆ? ਤੈਨੂੰ ਸਤਿਕਾਰ ਨਾਲ ਕਹਿੰਦੇ ਆ, ਸਾਡੀ ਭੈਣ ਆ ਤੂੰ।
ਇਹ ਬੰਦ ਕਰੋ ਆਪਦਾ ਪ੍ਰੋਗਰਾਮ।
ਕੋਈ ਗੱਲ ਨਹੀਂ, ਸਾਊਂਡ ਬੰਦ ਕਰ ਦੇਣੇ ਅਸੀਂ।
ਸਾਊਂਡ ਨਹੀਂ ਉਹ ਵੀ ਬੰਦ ਕਰੋ ਬਈ
ਇਹ
ਅੰਦਰ ਕਰ ਲਓ, ਅੰਦਰ ਅੰਦਰ।
ਆਪਦਾ।
ਬੰਦ ਕਰੋ ਭੈਣ ਮੇਰੀ। ਉਹ ਭੈਣੇ ਦੁਨੀਆ ਲਈ ਮਰੇ ਹੋਣਗੇ, ਪਰ ਸਾਡੇ ਲਈ ਸਾਡੇ ਦਸਵੇਂ ਪਾਤਸ਼ਾਹ ਨੇ ਪਰਿਵਾਰ ਵਾਰਿਆ।
ਸਾਊਂਡ ਛੱਡ, ਸਾਊਂਡ ਛੱਡ, ਸਾਊਂਡ ਛੱਡ, ਤੂੰ ਇੱਧਰ ਆ ਕੇ ਸਾਊਂਡ ਛੱਡ। ਚੱਲ ਤੂੰ ਨਹੀਂ ਛੱਡ, ਤੂੰ ਸਾਊਂਡ ਛੱਡ, ਸਾਊਂਡ ਦਾ ਛੱਡਣ ਦੇ ਬੜਾ ਖੜੀ।
ਮੇਰੇ ਵੀ ਉਹੀ ਹਟਾਉਣੇ ਆ, ਸਾਨੂੰ 2 ਸਾਲ ਹੋ ਗਏ ਰੌਲਾ ਪਾਉਂਦੇ ਨੂੰ।
ਵੀ ਇੱਕ ਪਾਸੇ ਗਵਾਂਢੀਆਂ ਨੇ ਦਾ ਮੌਤ ਹੋਈ ਆ, ਆਹ ਸਾਊਂਡ
ਦੱਸੋ ਤੁਹਾਡੇ ਚੋਂ ਕਿੰਨੇ ਬੰਦੇ ਆਏ ਬਾਈ ਰੌਲਾ ਪਾਉਣ ਚਿੱਟੇ ਚ? ਦੱਸੋ, ਇੱਕ ਮਿੰਟ ਦੱਸ ਦਿਓ, ਸਾਰੇ ਚੋਂ ਦੱਸ ਦਿਓ ਕਿੰਨੇ ਖੜੇ ਹੋ।
ਇੰਨੀ ਦਿਨੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਸ਼ਹੀਦਾਂ ਨੂੰ ਸਜਦਾ ਕਰਨ ਦੇ ਲਈ ਸੰਗਤ ਫਤਿਹਗੜ੍ਹ ਸਾਹਿਬ ਪਹੁੰਚ ਰਹੀ ਹੈ, ਪਰ ਇਸ ਦਾ ਵਿਚਕਾਰ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਮੰਡੀ ਦੇ ਵਿੱਚ ਵੱਡਾ ਟੈਂਟ ਲਗਾ ਕੇ ਉਸ ਦੇ ਵਿੱਚ DJ ਲਗਾ ਕੇ ਔਰਤਾਂ ਦੇ ਵੱਲੋਂ ਨੱਚਣ ਗਾਉਣ ਕੀਤਾ ਜਾ ਰਿਹਾ ਸੀ, ਕ੍ਰਿਸਮਸ ਮਨਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਨੌਜਵਾਨ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਉੱਚੀ ਉੱਚੀ ਸਪੀਕਰ ਲਗਾਏ ਹੋਏ ਬੰਦ ਕਰਵਾਏ ਜਾਂਦੇ ਨੇ। ਇਸ ਮੌਕੇ ਜੋ ਸਿੱਖ ਪਰਿਵਾਰ ਦੇ ਵਿੱਚ ਜਨਮ ਲੈ ਕੇ ਇਸ ਕ੍ਰਿਸਮਸ ਦੇ ਵਿੱਚ ਨੱਚ ਰਹੀਆਂ ਔਰਤਾਂ ਸੀ, ਉਹਨਾਂ ਨੂੰ ਵੀ ਨੌਜਵਾਨਾਂ ਦੇ ਵੱਲੋਂ ਜੰਮ ਕੇ ਲਾਹਨਤਾਂ ਪਾਈਆਂ ਗਈਆਂ।
ਭੈਣੇ, ਸਿੱਖਾਂ ਦੇ ਪਰਿਵਾਰ ਚ ਜੰਮੀ ਹੋ?
ਹਾਂਜੀ ਵੀਰੇ।
ਤੁਹਾਨੂੰ ਇਹ ਪਤਾ ਦਿਨ ਕਿਹੜੇ ਚੱਲੀ ਜਾਂਦੇ ਆ?
ਹਾਂਜੀ ਵੀਰੇ।
ਸਾਹਿਬਜ਼ਾਦਿਆਂ ਦੇ ਦਿਨਾਂ ਸੀ, ਦਿਨਾਂ ਦੇ ਆਪਾਂ ਗਾਉਣ ਵਜਾਉਣ ਕਦੇ ਨਾ ਕੋਈ ਚੰਗੀ ਗੱਲ ਹੈ?
ਕਿੱਡੀਆਂ ਕੁਰਬਾਨੀਆਂ ਕੀਤੀਆਂ ਭੈਣੇ ਉਹਨਾਂ ਨੇ ਆਪਣੇ ਵਾਸਤੇ।
ਇਹ ਵੀ ਪਰਮੇਸ਼ਰ ਦਾ ਨਾਮ ਆ ਵੀਰੇ, ਇਸ ਪਰਮੇਸ਼ਰ ਦਾ ਨਾਮ ਆ।
25 ਦਾ ਦੇਖੋ ਵੀ ਤੁਹਾਡਾ ਪ੍ਰੋਗਰਾਮ ਸੀ, ਤੁਸੀਂ ਤਾਮਕੋਟ ਕਰ ਲਿਆ ਉਹਦੇ ਤੁਹਾਡਾ
ਹਾਂਜੀ, ਅਸੀਂ 25 ਨੂੰ ਤਾਂ ਅਸੀਂ 25 ਨੂੰ ਇਸੇ ਲਈ ਨਹੀਂ ਕੀਤਾ ਕਿ
ਆਪਦੇ ਭੈਣ ਮੇਰੀ ਏ, ਤੂੰ ਆ ਸਾਡੀ ਆਪਦੀ ਭੈਣ ਆ, ਕੋਈ ਬਗਾਨੀ ਨਹੀਂ, ਠੀਕ ਆ?
ਉੱਥੇ ਹੈਗਾ ਸੀ, ਉੱਥੇ ਹੋਇਆ ਤੁਹਾਡਾ ਸਾਰਾ ਕੁਝ, ਇਹ ਬੰਦ ਕਰੋ ਹੁਣ ਇਹ ਕੰਮ।
ਪਰ ਇਹਨੂੰ ਆਪਦਾ ਬਾਈ ਆਪਦੇ ਘਰ ਘਰ ਚ ਕਰ ਸਕਦੇ ਹੋ, ਅਸੀਂ ਬਾਹਰ ਪ੍ਰਚਾਰ ਨਹੀਂ ਕਰਨ ਦੇਣਾ। ਨਹੀਂ ਨਹੀਂ ਨਹੀਂ, ਬਾਹਰ ਹੈ,
ਇਹ ਮੰਡੀ 'ਚ
ਇਹ ਦਾਣਾ ਮੰਡੀ ਆ ਬਾਈ,
ਮੰਡੀ ਹੈ, ਇੱਥੇ ਨਹੀਂ ਇਹ ਕੰਮ ਚੱਲੂਗਾ ਭੈਣ ਮੇਰੀ,
ਇੱਥੇ ਨਹੀਂ,
ਇੱਥੇ ਅੰਦਰ ਲਾ ਲਓ ਆਪਦਾ।
ਠੀਕ ਆ? ਤੈਨੂੰ ਸਤਿਕਾਰ ਨਾਲ ਕਹਿੰਦੇ ਆ, ਸਾਡੀ ਭੈਣ ਆ ਤੂੰ।
ਇਹ ਬੰਦ ਕਰੋ ਆਪਦਾ ਪ੍ਰੋਗਰਾਮ।
ਕੋਈ ਗੱਲ ਨਹੀਂ, ਸਾਊਂਡ ਬੰਦ ਕਰ ਦੇਣੇ ਅਸੀਂ।
ਸਾਊਂਡ ਨਹੀਂ ਉਹ ਵੀ ਬੰਦ ਕਰੋ ਬਈ
ਇਹ
ਅੰਦਰ ਕਰ ਲਓ, ਅੰਦਰ ਅੰਦਰ।
ਆਪਦਾ।
ਬੰਦ ਕਰੋ ਭੈਣ ਮੇਰੀ।
ਘਰੇ ਆ ਕੇ ਪਰਮੇਸ਼ਰ ਦੀ ਆਰਾਧਨਾ ਕਰ ਸਕਦੇ ਆ।
ਤੁਸੀਂ ਮੇਰੀ ਗੱਲ ਸੁਣੋ,
ਆਪਦੇ ਅੰਦਰ ਹੋ ਜਾ, ਇੱਥੇ ਮੰਡੀ 'ਚ ਨਹੀਂ ਹੁੰਦਾ ਫਿਰ।
ਮੰਡੀ 'ਚ ਨਹੀਂ ਹੋਣ ਦਿੰਦੇ।
ਦੇਖੋ ਭਾਈ, ਤੁਸੀਂ ਆਓ ਦੇਖ ਲਓ, ਤੁਸੀਂ ਬਾਈਬਲ ਪੜ੍ਹ ਦੇਖ ਲਓ, ਬਾਣੀ ਚ ਕੀ ਸਿਰਫ ਪਰਮੇਸ਼ਰ ਦਾ ਨਾਮ ਲੈ ਰਹੇ ਹਾਂ।
ਦੇਖੋ ਇਹ ਗੱਲ ਤਾਂ ਸਾਹਿਬਜ਼ਾਦਿਆਂ ਦੇ ਦਿਨ ਚੱਲੀ ਜਾਂਦੇ ਆ।
ਬੇਬੇ, ਬਾਣੀ ਦੇ ਕਿੰਨੇ ਕੁ ਕਹਿਣੇ ਤੇ ਆਪਾਂ
ਨਾ, ਇਹ ਵੀ ਬਾਣੀ ਚ ਸਾਡਾ ਧਰਮ ਬਦਲਦਾ ਨਾ ਪਰਮੇਸ਼ਰ।
ਨਹੀਂ, ਬਾਣੀ ਕੀ ਨਹੀਂ, ਬਾਣੀ ਚ ਸਾਹਿਬਜ਼ਾਦਿਆਂ ਦੇ ਦਿਨ ਚੱਲੀ ਜਾਂਦੇ ਆ।
ਵੀਰੇ ਅੰਦਰ ਲਾ
ਨਾ ਕੋਈ ਨੀ, ਅੰਦਰ ਗੱਲ ਉਹ ਤਾਂ ਅਸੀਂ ਉਹਦਾ ਕੋਈ ਗੱਲ
ਬੰਦ ਕਰੋ,
ਕਰ ਲਓ ਇਹਨੂੰ ਤਾਂ ਮਿੰਟ ਮਾਰ।
ਕੋਈ ਅੰਦਰ ਗੱਲ ਕੋਈ
ਇਕੱਠਾ ਕਰੋ।
ਉਧਰੋਂ ਕਰ, ਉਧਰਲੇ ਪਾਸੇ ਤਾਰਾ ਜੀ ਇਕੱਠੀ ਕਰਨੀ ਤੇ ਦੇਖ ਲੈ ਫਿਰ ਕੀ
ਨਹੀਂ ਘਬਰਾਉਣ।
ਭੈਣ ਮੇਰੀ, ਮੈਂ ਹੱਥ ਬੰਨ੍ਹਦਾ ਤੇਰੇ ਮੂਹਰੇ, ਠੀਕ ਹੈ?
ਤੇਰਾ ਸਾਊਂਡ ਜਾਣਾ ਪੜਵਾ ਲਿਆ।
ਠੀਕ ਹੈ, ਹਾਂ ਹਾਂ।
ਕੋਈ ਨਹੀਂ, ਕੋਈ ਨਹੀਂ, ਅੰਦਰ ਕਰ ਲਾਂਗੇ।
ਅੰਦਰ ਕਰ ਲਓ।
ਕਰਨੀ ਹੈਗਾ ਬੂਟੇ
ਘਰ ਨਹੀਂ ਹੈਗਾ ਅਜੇ, ਘਰ ਹੁੰਦਾ ਸੀ।
ਯਾਰ, ਤੂੰ ਤੁਹਾਨੂੰ ਕਿਹੜੇ ਚੱਲੀ ਜਾਂਦੇ ਆ?
ਸਪੀਕਰ ਬੰਦ ਕਰੋ ਆਪਦਾ। ਸਪੀਕਰ ਬੰਦ ਕਰਕੇ ਤੁਸੀਂ ਇੱਥੇ ਕੁਛ ਮਰਜ਼ੀ ਕਰੋ।
ਅਸੀਂ ਸਾਊਂਡ ਬੰਦ ਕਰ
ਹਾਂ, ਸਾਊਂਡ ਬੰਦ ਕਰੋ, ਠੀਕ ਹੈ।
ਸਾਊਂਡ ਬੰਦ ਕਰਨਾ।
ਹੁਣ ਬੰਦ ਆ ਬਸ,
ਇਹ ਇਹਨਾਂ ਦੇਣਾ ਇੰਨੇ ਦਾਇਰੇ ਚ ਇਹ ਕਰ ਸਕਦੇ ਨੇ, ਕਿਉਂਕਿ ਧਰਮਿਕ ਤੌਰ ਤੇ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਹੈਗੇ, ਠੀਕ ਹੈ।
ਕੰਮੇ ਕਰ ਸਕਦੇ ਨੇ
ਤੇ ਇੰਨੇ ਇੰਨੇ ਥਾਂ ਤੇ ਉਹਦਾ ਸਾਊਂਡ ਬੰਦ ਕਰ ਸਕਦੇ ਨੇ, ਸਾਊਂਡ ਦੇ ਵਿੱਚ ਰਹਿ ਕੇ ਆਪਦਾ ਦਾਇਰੇ ਵਿੱਚ ਇਹ ਕਰੋ।
ਨਹੀਂ ਨਹੀਂ, ਬੈਰ ਕੋਈ ਨਹੀਂ ਭੈਣੇ, ਭੈਣ ਮੇਰੀ ਬੈਰ ਕੋਈ ਨਹੀਂ।
ਨਾ। ਦਿਨ ਕਾਹਦਾ ਅੱਜ ਇਹਨਾਂ ਦਾ? ਦਿਨ ਕਾਹਦਾ ਇਹਨਾਂ ਦਾ ਅੱਜ?
ਇਹਨਾਂ ਦਾ ਯਿਸੂ ਮਸੀਹ ਦਾ ਇਹ ਮਨਾ ਰਹੇ ਨੇ, ਆਏ ਸਾਲ ਮਨਾਉਂਦੇ ਨੇ।
ਨਹੀਂ, ਦਿਨ ਕਾਹਦਾ ਇਹਨਾਂ ਦਾ?
ਬੇਬੇ, ਉਹਨੇ ਤਾਂ ਨਹੀਂ ਮਾੜਾ ਲਿਖਿਆ, ਪਰ ਜਿਹੜਾ ਆਪਣੇ ਵਾਸਤੇ ਜਵਾਕ ਵਰ ਗਿਆ, ਉਹਨੇ ਕੀ ਮਾੜਾ ਕਰਤਾ ਆਪਣੇ ਵਾਸਤੇ?
25 ਤਰੀਕ ਤੋਂ ਲੈ ਕੇ 1 ਤਰੀਕ ਤੱਕ ਯਿਸੂ ਮਸੀਹ ਦਾ ਜਨਮ ਹੁੰਦਾ। ਇਹ
ਮੈਨੂੰ ਤੂੰ ਇਹ ਦੱਸ ਦੇ। ਉਹ ਭੈਣੇ ਦੁਨੀਆ ਲਈ ਮਰੇ ਹੋਣਗੇ, ਪਰ ਸਾਡੇ ਲਈ ਸਾਡੇ ਦਸਵੇਂ ਪਾਤਸ਼ਾਹ ਨੇ ਪਰਿਵਾਰ ਵਾਰਿਆ।
ਕੋਈ ਨਹੀਂ, ਕੋਈ ਗੱਲ ਆ ਤਾਂ ਬਾਣੀ ਦਾ
ਉਹ ਵੀਰ ਜੀ, ਗੱਲ ਨਹੀਂ ਹੈ, ਪਤਾ ਕੀ ਹੈ, ਧਰਮਿਕ ਤੌਰ ਤੇ ਹਰੇਕ ਬੰਦੇ ਨੂੰ ਅਧਿਕਾਰ ਆ ਆਪਦਾ ਧਰਮ।
ਠੀਕ ਹੈ ਨਾ ਵੀਰੇ? ਫਿਰ ਸਾਨੂੰ ਕਿਉਂ ਨਹੀਂ ਅਧਿਕਾਰ ਯਾਰ?
ਉਹ ਯਾਰ ਮੇਰੀ ਗੱਲ ਨਾਜਮਾ, ਮੇਰੀ ਗੱਲ ਹੁਣ ਇੱਕ ਮਿੰਟ ਨਾਜਮਾ, ਮੇਰੀ ਗੱਲ ਹੁਣ।
ਜਦੋਂ ਅਸੀਂ ਖਾਲਿਸਤਾਨ ਦੇ ਨਾਰੇ ਲਾਉਂਦੇ ਹਾਂ, ਸਾਨੂੰ ਕਿਵੇਂ ਚੱਕ ਕੇ ਅੰਦਰ ਸੁੱਟ ਦਿੰਦੇ ਯਾਰ?
ਕੱਲ ਨੂੰ ਯਾਰ ਇੱਥੇ ਸਰਸੇ ਟੈਂਟ ਕੱਢ ਕੇ ਖੜ ਜਾਵੇ, ਤੂੰ ਕਹੇਂਗਾ ਉਹਨਾਂ ਨੇ ਵੀ ਕਰਨ ਦਾ
ਨਹੀਂ, ਮੇਰੀ ਗੱਲ ਸੁਣ,
ਆਪਦੇ
ਅਧਿਕਾਰ ਆ।
ਜਿੱਦੇ ਯਾਰ ਅਸੀਂ, ਮੇਰੀ ਗੱਲ
ਦਾਇਰੇ ਦੇ ਵਿੱਚ ਕਰ ਸਕਦੇ ਨੇ।
ਯਾਰ ਇੱਥੇ ਤਾਂ ਕੱਲ ਨੂੰ ਨੱਤ ਕੋਈ ਟੈਂਟ ਕੱਢ ਲੈਂਦਾ
ਸੁਣ ਭਰਾ ਮੇਰੇ, ਇੱਕ ਮਿੰਟ, ਅਸੀਂ 26, ਇੱਕ ਮਿੰਟ, ਇੱਕ ਮਿੰਟ ਖੜਿਆ ਵੀਰ ਮੇਰਾ, 26 ਜਨਵਰੀ ਵਾਲੇ ਦਿਨ ਅਸੀਂ ਪ੍ਰੋਗਰਾਮ ਕਰਾਂਗੇ, ਉਹਦੇ ਤੂੰ ਮੂਹਰੇ ਹੋ ਕੇ ਕਹੀਂ ਵੀ ਅਸੀਂ ਮੂਹਰੇ ਪੁਲਿਸ
ਫਿਰ ਇਹਨਾਂ ਦਾ ਪ੍ਰੋਗਰਾਮ ਬੰਦ ਹੈ।
ਬੰਦ ਆ। ਅਸੀਂ ਫਿਰ ਕਿਹੜਾ ਕੁਛ ਕਹਿੰਦੇ ਆ?
ਨੂੰ ਆਉਣ ਨਹੀਂ ਦਿੰਦੇ ਯਾਰ, ਸਾਨੂੰ ਕਿਵੇਂ ਰੋਕਦੇ ਆ?
ਇਹਨਾਂ ਨੇ ਕਹਿੰਦਾ ਬੰਦ ਆ ਬੰਦ ਆ।
ਇਹ ਆਪਦਾ ਇਹ ਬੰਦ ਕਰ ਦਿੰਦੇ ਨੇ, ਇਹ
ਤੁਸੀਂ ਕਹਿੰਦਾ ਬੰਦ ਆ ਬਸ ਬੰਦ ਆ, ਅਸੀਂ ਕਿਹੜਾ ਕੁਛ ਕਿਹਾ?
ਨਹੀਂ, ਉਹ ਕੋਈ ਗੱਲ ਨਹੀਂ, ਬਾਕੀ ਤੁਹਾਡੇ ਨਾਲ ਲੜਦੇ ਆ ਅਸੀਂ ਕਿਹੜਾ ਬਾਹਰ।
ਹਾਂ, ਜਦੋਂ ਤੁਸੀਂ ਕਹਿੰਦਾ ਬੰਦ ਆ ਤਾਂ ਬਸ ਬੰਦ ਆ।
ਕੋਈ ਗੱਲ ਨਹੀਂ, ਅਸੀਂ ਤੁਹਾਡੇ ਤੋਂ ਬਾਹਰ ਥੋੜੀ ਹੁੰਦੇ ਆ। ਦੱਸੋ ਕਿਹੜੀ ਗੱਲ ਤੇ ਅਸੀਂ ਬਾਹਰ ਹੁੰਦੇ ਆ?
ਕੋਈ ਨਾ, ਖੜ ਜਾ।
ਤੁਹਾਡੇ ਨਾਲ ਲੜਦੇ ਕਿ ਨਹੀਂ?
ਹਾਂ,
ਕੋਈ ਗੱਲ ਨਹੀਂ, ਠੀਕ ਹੈ।
ਇਹਦਾ ਤੂੰ ਐ ਕਹਿ ਮੈਂ ਇੱਥੇ ਕਰਦਾ ਤੇਰੇ ਸਾਊਂਡ ਚਲਾ, ਸਾਊਂਡ ਚਲਾ, ਸਾਊਂਡ ਚਲਾ, ਸਾਊਂਡ ਛੱਡ ਇੱਧਰ, ਸਾਊਂਡ ਛੱਡ, ਸਾਊਂਡ ਛੱਡ, ਸਾਊਂਡ ਛੱਡ। ਤੂੰ ਇੱਧਰ ਆ ਕੇ ਸਾਊਂਡ ਛੱਡ, ਤੈਨੂੰ ਬਾਹਰ ਨਹੀਂ ਛੱਡ, ਤੂੰ ਸਾਊਂਡ ਛੱਡ, ਸਾਊਂਡ ਦਾ ਛੱਡਣ ਦੇ। ਬੜਾ ਖੜੀ ਆ ਡੱਕ ਕੇ ਥੁੱਕ ਸਿੱਟੀ ਜਾਂਦਾ ਕਿਹੜੇ ਪ੍ਰਭੂ ਹੋਇਆ ਜਾਂਦਾ ਇਹ। ਉਹ ਲੜਨ ਕੀ ਲੋੜ ਆ ਤੈਨੂੰ? ਤੂੰ ਯਾਰ ਸਾਊਂਡ ਛੱਡ।
ਇਹਦਾ ਸਾਊਂਡ ਚੱਕ ਲਾ ਕਹਿੰਦਾ ਭੈਣ ਮੇਰੇ ਵੀ ਉਹੀ ਹਟਾਉਣੇ ਆ। ਸਾਨੂੰ 2 ਸਾਲ ਹੋ ਗਏ ਰੌਲਾ ਪਾਉਂਦੇ ਨੂੰ।
ਵੀ ਇੱਕ ਪਾਸੇ ਗਵਾਂਢੀਆਂ ਦਾ ਮੌਤ ਹੋਈ ਆ।
ਦੱਸੋ ਤੁਹਾਡੇ ਚੋਂ ਕਿੰਨੇ ਬੰਦੇ ਆਏ ਬਾਈ ਰੌਲਾ ਪਾਉਣ ਚਿੱਟੇ 'ਚ? ਦੱਸੋ, ਇੱਕ ਮਿੰਟ ਦੱਸ ਦਿਓ, ਸਾਰਿਆਂ ਚੋਂ ਦੱਸ ਦਿਓ ਕਿੰਨੇ ਖੜੇ ਹੋ। ਮੰਤਰੀ ਮੂਹਰੇ ਅਸੀਂ ਚਿੱਟਾ ਰੱਖਦਾ, ਸਾਨੂੰ ਉਦੋਂ ਵੀ ਉਹਨਾਂ ਨੇ ਇਹ ਜ਼ੋਰ ਲਾਇਆ ਵੀ ਇਹਨਾਂ ਨੂੰ ਚੱਕ ਕੇ ਜੇਲ੍ਹ 'ਚ ਸੁੱਟ ਦਈਏ ਯਾਰ। ਅਸੀਂ ਕਿਹਦੇ ਮਾਰੇ ਲੜਦੇ ਆ ਬਾਈ? ਆਪਦੇ ਜਵਾਕਾਂ ਮਾਰੇ ਲੜਦੇ ਆ ਯਾਰ। ਭੈਣੇ, ਜਮਾ ਗਲਤ ਨਹੀਂ ਮੇਰੀ ਭੈਣ,
ਲਾ ਦਾਂਗੇ ਆਪਾਂ ਗਾਂਢੀ ਗਵਾਂਢੀ ਮਰ ਜੇ।
ਜਮਾ ਨਹੀਂ ਭੈਣ ਮੇਰੀ ਇਹ ਗੱਲ ਮੰਨਦੇ, ਪਰ ਸਾਡੇ ਵਾਸਤੇ ਐਡੇ ਐਡੇ ਵਾਰਿਆਂ ਨੇ, ਠੀਕ ਹੈ।
ਦੱਸਦੀ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਹਨਾਂ ਬੀਬੀਆਂ ਨੂੰ ਜੰਮ ਕੇ ਲਾਹਨਤਾਂ ਵੀ ਪਾਈਆਂ ਜਾ ਰਹੀਆਂ ਨੇ। ਕਿਹਾ ਜਾ ਰਿਹਾ ਕਿ ਇਹ ਲੋਕ ਇੰਨੇ ਖੁਦਗਰਜ਼ ਹੋ ਚੁੱਕੇ ਨੇ ਕਿ ਆਪਣੇ ਪਿਤਾ ਨੂੰ ਭੁੱਲ ਕੇ ਕਿਸੇ ਹੋਰ ਨੂੰ ਆਪਣਾ ਪਿਓ ਬਣਾਈ ਬੈਠੇ ਨੇ। ਲੋਕਾਂ ਦੇ ਵੱਲੋਂ ਇਹਨਾਂ ਬੀਬੀਆਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਸਾਰਾ ਪਰਿਵਾਰ ਵਾਰਨ ਦਾ ਇਤਿਹਾਸ ਦੱਸਿਆ ਜਾ ਰਿਹਾ ਤੇ ਇਹਨਾਂ ਨੂੰ ਲਾਹਨਤਾਂ ਵੀ ਪਾਈਆਂ ਜਾ ਰਹੀਆਂ ਨੇ। Bureau report, Punjabi Lok channel.